ਮਿੰਟੂ ਜੀ, ਡਿਬਰੂਗੜ੍ਹ ਵਾਲੀ ਜਿਹੜੀ ਜੇਲ੍ਹ ਹੈ, ਜਿਹੜਾ ਉਹਦਾ ਸੁਪਰਡੈਂਟ ਹੈ ਨਿਪੇਨ ਦਾਸ, ਸੁਪਰਡੈਂਟ ਨੂੰ ਗ੍ਰਿਫਤਾਰ ਕਰ ਲਿਆ ਗਿਆ ਜੀ, ਕੀ ਚੱਲ ਰਿਹਾ?
ਦੇਖੋ, ਇਹ ਗ੍ਰਿਫਤਾਰੀ ਜਿਹੜੀ ਹੋਈ ਆ ਇਹਦੀ ਪੁਸ਼ਟੀ ਵੀ ਕਰ ਦਿੱਤੀ ਗਈ ਹੈ ਬਕਾਇਦਾ ਤੌਰ ਤੇ, ਤੇ ਕਾਰਨ ਵੀ ਦੱਸ ਦਿੱਤੇ ਗਏ ਨੇ ਕਿ ਦਰਅਸਲ ਜਿਹੜਾ ਪਿਛਲੇ ਦਿਨੀ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਬੈਰਕ ਦੇ ਵਿੱਚੋਂ ਸਮਾਨ ਬਰਾਮਦ ਹੋਇਆ ਸੀਗਾ, ਜਿਹਦੇ ਵਿੱਚ ਇੱਕ ਕੀਪੈਡ ਵਾਲਾ ਫੋਨ, ਇੱਕ ਸਮਾਰਟਫੋਨ, ਕੁਛ ਮੇਰੇ ਖਿਆਲ ਦੇ ਨਾਲ ਕੰਨਾਂ 'ਚ ਲਾਉਣ ਵਾਲੀਆਂ ਹੁੰਦੀਆਂ ਜਿਹੜੀਆਂ ਟੂਟੀਆਂ ਜਿਹੀਆਂ, ਉਹ ਕੁਛ ਹੋਰ ਸਮਾਨ ਯਾਨੀ ਟੈਲੀਵਿਜ਼ਨ ਦਾ ਰਿਮੋਟ ਜਿਹਾ ਵੀ ਉਹਨਾਂ ਨੇ ਵਿੱਚ ਰੱਖਿਆ ਹੋਇਆ ਸੀਗਾ।
ਹੂੰ ਹੂੰ
ਤਾਂ ਉਹ ਜਿਹੜੀ ਰਿਕਵਰੀ ਹੋਈ ਸੀਗੀ, ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਇਸ ਸੁਪਰਡੈਂਟ ਦੀ ਮੁਅੱਤਲੀ ਇਸ ਕਰਕੇ ਕੀਤੀ ਗਈ ਆ, ਕਿਉਂ? ਕਿਉਂਕਿ ਇਹਦੀ ਜਿਹੜੀ ਸੁਪਰਵਿਜ਼ਨ ਸੀ ਕਿਤੇ ਨਾ ਕਿਤੇ ਉਹਦੇ ਵਿੱਚ ਕੁਤਾਹੀ ਹੋਈ ਆ।
ਹੂੰ ਹੂੰ
ਤੇ ਐਸਪੀ ਰੈਡੀ ਹੈ ਉੱਥੋਂ ਦੇ ਕੋਈ, ਮੈਂ ਉਹਨਾਂ ਦਾ ਬਿਆਨ ਵੀ ਪੜ੍ਹ ਰਿਹਾ ਸੀਗਾ, ਕਿਸੇ ਮੀਡੀਆ ਹਾਊਸ ਨੇ ਛਾਪਿਆ। ਉਹਨਾਂ ਨੇ ਕਿਹਾ ਕਿ ਅਸੀਂ ਇਸ ਮਾਮਲੇ ਦੇ ਵਿੱਚ ਅੱਗੇ ਜਾਂਚ ਕਰ ਰਹੇ ਹਾਂ, ਹੋ ਸਕਦਾ ਕਿ ਕਿਸੇ ਹੋਰ ਨੂੰ ਵੀ ਹੱਥ ਪਾਉਣਾ ਪੈ ਜਾਵੇ। ਤੇ ਦੂਜੀ ਗੱਲ ਉਹਨੇ ਕਹੀ ਆ ਕਿ ਕੁਛ ਸਮਾਂ ਪਹਿਲਾਂ ਸਾਨੂੰ ਇਹ ਜਾਣਕਾਰੀ ਮਿਲੀ ਸੀ ਕਿ NSA ਦੇ ਤਹਿਤ ਜਿਹੜੇ ਇੱਥੇ ਨਜ਼ਰਬੰਦ ਨੇ ਕੁਛ ਲੋਕ, ਉਹ ਇੱਥੇ ਗੈਰ ਕਾਨੂੰਨੀ ਕਾਰਵਾਈਆਂ ਨੂੰ ਅੰਜਾਮ ਦੇ ਰਹੇ ਆ, ਯਾਨੀ ਨਿਯਮਾਂ ਤੋਂ ਜਿਹੜੀਆਂ ਚੀਜ਼ਾਂ ਪਰੇ ਨੇ ਉਹਨਾਂ ਚੀਜ਼ਾਂ ਦੀ ਵਰਤੋਂ ਕਰ ਰਹੇ ਹਨ, ਤੇ ਇਸ ਕਰਕੇ ਅਸੀਂ ਕੁਝ ਥਾਵਾਂ ਤੇ CCTV ਕੈਮਰੇ ਜਿਹੜੇ ਆ ਉਹ ਲਾਏ ਸਨ, ਪਰ ਉਹ CCTV ਕੈਮਰੇ ਜਿਹੜੀ ਜਗ੍ਹਾ ਤੇ ਲਾ ਸਕਦੇ ਸੀ ਉੱਥੇ ਹੀ ਲਾਏ ਆ।
ਹੂੰ ਹੂੰ
ਮਤਲਬ ਕਿ ਜੋ ਸਪਾਈਂਗ ਵਾਸਤੇ ਕੈਮਰਿਆਂ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਪ੍ਰਾਈਵੇਸੀ ਵਾਲੀ ਜਗ੍ਹਾ ਤੇ ਵੀ ਲਾਏ ਗਏ, ਇਸ ਗੱਲ ਤੋਂ ਇਨਕਾਰ ਕੀਤਾ ਆ। ਤਾਂ ਜ਼ਾਰਾ ਜੀ ਗੱਲ ਆ ਕਿ ਹੁਣ ਜਿਹੜੀ ਇਹ ਗ੍ਰਿਫਤਾਰੀ ਹੋਈ ਆ, ਇਹਦੇ ਵਿੱਚ ਇਹਨੂੰ ਆਪਾਂ ਇਸੇ ਤਰ੍ਹਾਂ ਹੀ ਜੋੜ ਕੇ ਚੱਲ ਸਕਦੇ ਹਾਂ ਕਿ ਜਿਹੜਾ ਸਮਾਨ ਬਰਾਮਦ ਹੋਇਆ ਇਹਦਾ ਦੋਸ਼ ਲੱਗਾ ਸੁਪਰਡੈਂਟ ਤੇ ਕਿ ਸੁਪਰਡੈਂਟ ਨੇ ਕਿਤੇ ਨਾ ਕਿਤੇ ਆਪਣੀ ਡਿਊਟੀ ਦੇ ਵਿੱਚ ਕੁਤਾਹੀ ਕੀਤੀ ਆ।
ਹੂੰ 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 ਹੂੰ
ਪਰ ਦੂਸਰੇ ਪਾਸੇ ਆਪਾਂ ਦੇਖਿਆ ਸੀਗਾ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਭੁੱਖ ਹੜਤਾਲ ਤੋਂ ਪਹਿਲਾਂ ਇਹ ਦਾਅਵਾ ਕੀਤਾ ਗਿਆ ਸੀਗਾ ਕਿ ਦਰਅਸਲ ਬੈਰਕ ਦੇ ਵਿੱਚ ਸਪਾਈ ਕੈਮਰਾ ਜਿਹੜੇ ਸੀਗੇ ਉਹ ਇੰਸਟਾਲ ਕੀਤੇ ਗਏ ਸੀਗੇ ਸਪਾਈਂਗ ਵਾਸਤੇ।
ਹੂੰ ਹੂੰ
ਤਾਂ ਹੁਣ ਆਪਾਂ ਇਸ ਚੀਜ਼ ਨੂੰ ਦੂਜੇ ਪਾਸੇ ਤੋਂ, ਦੂਜੇ ਪੱਖ ਤੋਂ ਲਈਏ, ਯਾਨੀ ਇੱਕ ਧਿਰ ਦਾ ਕਹਿਣਾ ਆ ਕਿ ਇਹ ਖੁਫੀਆ ਕੈਮਰੇ ਜਿਹੜੇ ਸੀਗੇ ਉਹ ਇੰਸਟਾਲ ਕੀਤੇ ਗਏ ਸੀ, ਜਿਹੜੇ ਫੜ ਲਏ ਤੇ ਫਿਰ ਮੁੜ ਕੇ ਇਹਨਾਂ ਨੇ ਉਹਦਾ ਸਮਾਨ ਬਣਾ ਦਿੱਤਾ। ਦੂਸਰੇ ਪਾਸੇ ਹੁਣ ਪੁਲਿਸ ਜੋ ਉੱਥੇ ਜਾਂਚ ਪੜਤਾਲ ਕਰ ਰਹੀ ਹੈ, ਸੁਪਰਡੈਂਟ ਦੀ ਗ੍ਰਿਫਤਾਰੀ ਹੋ ਗਈ ਹੈ। ਸੁਪਰਡੈਂਟ ਕੋਈ ਛੋਟਾ ਅਫਸਰ ਨਹੀਂ ਹੁੰਦਾ, ਬਹੁਤ ਵੱਡਾ ਰੈਂਕ ਹੁੰਦਾ। ਤਾਂ ਉਸ ਨੂੰ ਗ੍ਰਿਫਤਾਰ ਕਰਨ ਦਾ ਮਤਲਬ ਇਹ ਆ ਕਿ ਉਸ ਰਿਕਵਰੀ ਨੂੰ ਇਉਂ ਹੀ ਵਿਖਾਇਆ ਜਾ ਰਿਹਾ ਕਿ ਇਹ ਸਮਾਨ ਜਿਹੜਾ ਹੈ ਅੰਮ੍ਰਿਤਪਾਲ ਸਿੰਘ ਹੋਰੀ ਗੈਰ ਕਾਨੂੰਨੀ ਤੌਰ ਤੇ ਵਰਤ ਰਹੇ ਸਨ। ਪਰ ਇੱਧਰੋਂ ਜਿਹੜੇ ਇਮਾਨ ਸਿੰਘ ਖਾਰਾ ਇਹਨਾਂ ਦੇ ਲੀਗਲ ਐਡਵਾਈਜ਼ਰ ਹੈਗੇ ਆ, ਉਹ ਕਹਿ ਰਹੇ ਆ ਕਿ ਜਿਹੜਾ ਕੀਪੈਡ ਵਾਲਾ ਫੋਨ ਆ ਉਹ ਤੇ ਇਹਨਾਂ ਨੂੰ ਅਲਾਉ ਕੀਤਾ ਸੀਗਾ, ਜਿਹੜੀ ਗੱਲਬਾਤ ਹੁੰਦੀ ਸੀਗੀ, ਯਾਨੀ ਜੋ ਪ੍ਰਮਾਣਿਤ ਗੱਲਬਾਤ ਹੁੰਦੀ ਸੀ, ਜੋ ਪ੍ਰਵਾਨਿਤ ਗੱਲਬਾਤ ਹੁੰਦੀ ਸੀ, ਉਹ ਇਹਦੇ ਤੋਂ ਹੀ ਹੁੰਦੀ ਸੀਗੀ, ਤਾਂ ਇਹ ਵੀ ਚੱਕ ਕੇ ਇਹਦੇ ਚ ਪਾ ਦਿੱਤਾ।
ਹੂੰ ਹੂੰ ਹੂੰ
ਉਹ ਕਹਿੰਦੇ ਕਿ ਈਮੇਲ ਵੀ ਕੀਤਾ ਸੀਗਾ ਅਸੀਂ ਤੇ ਅੱਗੇ ਈਮੇਲ ਤੇ ਗੱਲ ਕਰਵਾ ਦਿੰਦੇ ਸੀ, ਹੁਣ ਉਹਨਾਂ ਨੇ ਕੋਈ ਜਵਾਬ ਹੀ ਨਹੀਂ ਦਿੱਤਾ, ਕਹਿੰਦੇ ਕਿ ਗੱਲ ਨਹੀਂ ਕਰਵਾ ਸਕਦੇ।
ਜੀ।
ਤਾਂ ਸੋਮਵਾਰ ਹੁਣ ਇੱਥੋਂ ਜਾਣਗੇ ਘਰ ਵਾਲੇ, ਫਿਰ ਜਾ ਕੇ ਪਤਾ ਲੱਗੇਗਾ ਕਿ ਉੱਥੇ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ। ਭੁੱਖ ਹੜਤਾਲ ਤਾਂ ਚੱਲ ਰਹੀ ਹੈ, ਪਰ ਦੂਸਰੇ ਪਾਸੇ ਜਿਹੜੀ ਇਹ ਗ੍ਰਿਫਤਾਰੀ ਆ ਇਹਦਾ ਸਾਫ਼ ਤੌਰ ਤੇ ਸੰਕੇਤ ਆ ਕਿ ਅਸਲ ਦੇ ਵਿੱਚ ਪ੍ਰਸ਼ਾਸਨ ਦਾ ਉੱਥੇ ਇਹੋ ਕਹਿਣਾ ਕਿ ਇਹਨਾਂ ਨੇ ਇਹ ਚੀਜ਼ਾਂ ਇਸਤੇਮਾਲ ਕੀਤੀਆਂ ਗੈਰ ਕਾਨੂੰਨੀ ਤੌਰ ਤੇ, ਉਹਦੇ ਵਾਸਤੇ ਸੁਪਰਡੈਂਟ ਵੀ ਜ਼ਿੰਮੇਵਾਰ ਆ। ਤੇ ਨਾਲ ਸ਼ਾਇਦ ਇਹ ਵੀ ਦਿਖਾਉਣ ਦਾ ਯਤਨ ਕੀਤਾ ਜਾ ਰਿਹਾ ਕਿ ਜਿਹੜੀ ਭੁੱਖ ਹੜਤਾਲ ਕੀਤੀ ਬਾਅਦ ਦੇ ਵਿੱਚ, ਦਰਅਸਲ ਬੇਸ਼ੱਕ ਇਹਨਾਂ ਨੇ ਮੰਤਵ ਇਹ ਦੱਸਿਆ ਕਿ ਅਸੀਂ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਹੋਣਾ ਚਾਹੁੰਦੇ ਹਾਂ, ਪਰ ਕਿਤੇ ਨਾ ਕਿਤੇ ਉਹ ਇਸ ਰਿਕਵਰੀ ਤੋਂ ਬਾਅਦ ਪ੍ਰਸ਼ਾਸਨ ਤੇ ਦਬਾਅ ਬਣਾਉਣ ਦਾ ਯਤਨ ਸੀ।
ਮਿੰਟੂ ਜੀ, ਪੰਜਾਬ ਦੇ ਵਿੱਚ ਜਿਹੜੇ ਕੇਂਦਰੀ ਬਲਾਂ ਦੀਆਂ 25 ਕੰਪਨੀਆਂ ਤਾਇਨਾਤ ਕੀਤੀਆਂ ਗਈਆਂ ਨੇ, ਇਸ ਬਾਰੇ ਵੀ ਦੱਸਿਓ ਜੀ।
ਦੇਖੋ, ਇਹਦਾ ਮਤਲਬ ਤੇ ਇਹ ਆ ਕਿ ਹੁਣ ਕਿਸੇ ਵੇਲੇ ਵੀ ਘੰਟੀ ਖੜਕ ਸਕਦੀ ਆ। ਘੰਟੀ ਕਾਹਦੀ? ਕਿ ਵੋਟਾਂ।
ਹੂੰ ਹੂੰ
ਤਾਂ ਜਿਹੜੀਆਂ ਇਹ 25 ਕੰਪਨੀਆਂ ਤਾਇਨਾਤ ਕਰ ਦਿੱਤੀਆਂ, ਪੰਜਾਬ ਦੇ ਵਿੱਚ ਕੀ ਆ ਕਿ ਤੁਹਾਨੂੰ ਪਤਾ ਸਰਹੱਦੀ ਇਲਾਕਾ ਆ, ਸੋ ਇਸ ਕਰਕੇ ਇਹ ਕੰਪਨੀਆਂ ਕੁਝ ਦਿਨ ਪਹਿਲਾਂ ਆ ਜਾਂਦੀਆਂ ਨੇ, ਫਿਰ ਉਸ ਤੋਂ ਬਾਅਦ ਪੁਲਿਸ ਦੇ ਨਾਲ ਇਹਨਾਂ ਦਾ ਜਿਹੜਾ ਤਾਲਮੇਲ ਹੁੰਦਾ, ਫਿਰ ਕੁਝ ਜਿਹੜੀਆਂ ਸੈਂਸਿਟਿਵ ਥਾਵਾਂ ਹੁੰਦੀਆਂ ਨੇ ਫਿਰ ਉਹਨਾਂ ਨੂੰ ਮਾਰਕ ਕੀਤਾ ਜਾਂਦਾ, ਫਿਰ ਉੱਥੇ ਇਹਨਾਂ ਦੀ ਤਾਇਨਾਤੀ ਕਹਿ ਲਓ ਜਾਂ ਨਿਯੁਕਤੀ ਕਹਿ ਲਓ ਫਿਰ ਹੋ ਜਾਂਦੀ ਹੈ। ਤਾਂ 15 ਕੰਪਨੀਆਂ ਆ ਗਈਆਂ ਨੇ, ਇਹ BSF ਦੀਆਂ 15 ਕੰਪਨੀਆਂ, ਇੰਡੋ ਤਿੱਬਤ ਬਾਰਡਰ ਪੁਲਿਸ ਜਿਸ ਨੂੰ ਆਪਾਂ ITBP ਕਹਿੰਦੇ ਹਾਂ, ਉਹਦੀਆਂ ਵੀ 5 ਕੰਪਨੀਆਂ ਇਹਦੇ ਵਿੱਚ ਸ਼ਾਮਲ ਆ।
ਹੂੰ
ਤੇ ਹੋਰ ਜਿਹੜੇ ਵੇਰਵੇ ਆ ਉਹਨਾਂ ਦੇ ਅਨੁਸਾਰ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਸੰਵੇਦਨਸ਼ੀਲ ਅਤੇ ਅਤੀ ਸੰਵੇਦਨਸ਼ੀਲ ਇਲਾਕਿਆਂ ਦੇ ਵਿੱਚ, ਖੇਤਰਾਂ ਦੇ ਵਿੱਚ ਪੁਲਿਸ ਦਾ ਦਬਦਬਾ ਜਿਹੜਾ ਉਹ ਪਹਿਲਾਂ ਬਣਾਉਣ ਵਾਸਤੇ ਕੀਤਾ ਜਾ ਰਿਹਾ। ਸਾਫ਼ ਸੰਕੇਤ ਆ ਇਹਨੂੰ। ਹੁਣ ਆਪਾਂ ਜਿਹੜਾ ਇਹ ਕਹਿ ਲਓ ਕਿ ਕਿਤਾਬੀ ਸ਼ਬਦ ਆ ਜਾਂ ਜਿਹੜੇ ਇਸ ਤਰ੍ਹਾਂ ਦੇ ਅਧਿਕਾਰਤ ਸ਼ਬਦ ਹੁੰਦੇ, ਇਹਨਾਂ ਤੋਂ ਜੇ ਹਟ ਕੇ ਆਪਾਂ ਵੇਖੀਏ ਤਾਂ ਕਿਸੇ ਵੇਲੇ ਵੀ ਇਲੈਕਸ਼ਨ ਦਾ ਐਲਾਨ ਹੋ ਸਕਦਾ।
ਹੂੰ
ਹਾਲਾਂਕਿ ਸੋਸ਼ਲ ਮੀਡੀਆ ਤੇ ਕੁਛ ਤਰੀਕਾਂ ਵਾਇਰਲ ਹੁੰਦੀਆਂ ਰਹਿੰਦੀਆਂ ਕਿ ਇੰਨੀ ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ ਜੀ, ਇੰਨੀ ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ, ਉਹ ਬਿਲਕੁਲ ਕਹਿ ਲਓ ਕਿ ਨਿਰਮੂਲ ਨੇ ਹਾਲੇ। ਪਰ ਸੱਚ ਇਹ ਆ ਕਿ ਹੁਣ ਕਿਸੇ ਵੇਲੇ ਵੀ, ਯਾਨੀ 8 ਤਰੀਕ ਅੱਜ ਲੰਘ ਗਈ ਆ, ਕੱਲ੍ਹ ਨੂੰ 9 ਹੋ ਜਾਣੀ ਆ, ਵੀਕਐਂਡ ਤੋਂ ਬਾਅਦ ਲਾ ਲਓ ਕਿ 11 12 ਦਾ ਕੰਮ ਸ਼ੁਰੂ ਹੋ ਜਾਣਾ, ਤੇ ਅਗਲੇ ਹਫ਼ਤੇ 'ਚ ਬਹੁਤ ਉਮੀਦ ਆ ਕਿ ਕੋਡ ਆਫ ਕੰਡਕਟ ਲੱਗ ਜਾਊਗਾ, ਕਿਉਂਕਿ ਕੁਛ ਰਾਜਾਂ ਦੇ ਵਿੱਚ ਵੀ ਮੀਟਿੰਗਾਂ ਜਾਰੀ ਆ ਤੇ ਇੱਥੇ ਪੰਜਾਬ, ਯਾਨੀ ਪੰਜਾਬ ਜਿਹੜਾ ਸੈਂਸਿਟਿਵ ਇਲਾਕਾ ਹੀ ਹੈ ਸਰਹੱਦੀ ਹੋਣ ਕਰਕੇ, ਇਸ ਕਰਕੇ ਜਿਹੜੀਆਂ ਅਗਾਊਂ ਕੰਪਨੀਆਂ ਆ ਗਈਆਂ, ਇਹਦਾ ਸਿੱਧਾ ਅੰਦਾਜ਼ਾ ਇਹੋ ਆ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਕੋਡ ਆਫ ਕੰਡਕਟ ਜਿਹੜਾ ਲਾਗੂ ਹੋ ਜਾਏਗਾ।
ਜੀ। ਹੂੰ ਹੂੰ
ਚੋਣ ਦੀਆਂ ਤਿਆਰੀਆਂ ਪੰਜਾਬ 'ਚ ਲਗਭਗ ਮੁਕੰਮਲ ਆ ਤੇ ਬਸ ਇਹੋ ਆ ਕਿ ਜਿਹੜੇ ਆ ਹੁਣ ਉਤਲੇ ਪੁਤਲੇ ਕੰਮ ਰਹਿੰਦੇ ਆ ਇਹ ਵੀ ਨਿਬੇੜ ਲਏ ਜਾਣਗੇ।
ਜੀ। ਮਿੰਟੂ ਜੀ, ਕਿਸਾਨ ਆਗੂਆਂ ਨੇ ਜੋ ਹਾਈ ਕੋਰਟ ਵਾਲੀ ਟਿੱਪਣੀ ਸੀ ਉਹਨੂੰ ਨਕਾਰ ਦਿੱਤਾ, ਕੀ ਕਹਿ ਰਹੇ ਨੇ ਕਿਸਾਨ ਆਗੂ?
ਵੇਖੋ, ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਦੇਖੋ ਜਿਹੜੀ ਇਹ ਟਿੱਪਣੀ ਕੀਤੀ ਗਈ ਆ, ਪਹਿਲੀ ਗੱਲ ਤੇ ਇਹ ਆ ਕਿ ਜੀ ਇਹ ਲਿਖਤ ਨਹੀਂ ਹੈਗੀ, ਸਰਵਣ ਸਿੰਘ ਪੰਧੇਰ ਹੋਰੀ ਕਹਿਣ ਡਏ ਨੇ ਇਹ ਲਿਖਤ ਨਹੀਂ ਹੈ, ਪਰ ਟਿੱਪਣੀ ਤਾਂ ਟਿੱਪਣੀ ਹੈ ਨਾ, ਬਹੁਤ ਸਾਰੀਆਂ ਟਿੱਪਣੀਆਂ ਹੁੰਦੀਆਂ।
ਹੂੰ
ਜਿਹੜੀਆਂ ਕੋਰਟਸ ਅਦਾਲਤਾਂ ਜਿਹੜੀਆਂ ਨੇ ਉਹ ਦਰਜ ਨਹੀਂ ਕਰਦੀਆਂ, ਪਰ ਉਹ ਟਿੱਪਣੀਆਂ ਜ਼ਰੂਰ ਹੁੰਦੀਆਂ ਨੇ ਕਿਸੇ ਚੀਜ਼ ਨੂੰ ਵੇਖ ਕੇ। ਦਰਅਸਲ ਉਹ ਇੱਕ ਟਿੱਪਣੀ ਤੁਹਾਨੂੰ ਪਤਾ ਹੀ ਹੈ ਬਹੁਤ ਸਖਤ ਸੀਗੀ ਕੋਰਟ ਦੀ ਕਿ ਬਾਈ ਤੁਸੀਂ ਹਥਿਆਰ ਲਹਿਰਾ ਰਹੇ ਜੇ, ਕਿ ਤੁਸੀਂ ਜੰਗ ਲੜਨ ਚੱਲੇ ਹੋ, ਫਿਰ ਤੁਸੀਂ ਬੱਚਿਆਂ ਨੂੰ ਕਿਉਂ ਇਸਤੇਮਾਲ ਕਰ ਰਹੇ ਹੋ ਪ੍ਰਦਰਸ਼ਨਾਂ 'ਚ?
ਹੂੰ ਹੂੰ
ਬੱਚਿਆਂ ਦੀ ਜਗ੍ਹਾ ਸਕੂਲ ਹੋਣੇ ਚਾਹੀਦੇ ਆ ਜਾਂ ਘਰ ਹੋਣੇ ਚਾਹੀਦੇ ਆ। ਤੇ ਫਿਰ ਅੰਤ 'ਚ ਕਿਹਾ ਕਿ ਬਈ ਇੱਦਾਂ ਲੱਗਦਾ ਕਿ ਇਹਨਾਂ ਨੂੰ ਤੇ ਚੇਨਈ ਦੇ ਵਿੱਚ ਸੁੱਟਣਾ ਚਾਹੀਦਾ।
ਹੂੰ
ਤਾਂ ਇਹ ਸਖਤ ਕਹਿ ਲਓ ਕਿ ਟਿੱਪਣੀਆਂ ਸੀਗੀਆਂ, ਜਿਨ੍ਹਾਂ ਦਾ ਪ੍ਰਤੀਕਰਮ ਜਿਹੜਾ ਹੈ ਉਹ ਕਿਸਾਨ ਆਗੂ ਇਉਂ ਹੀ ਦੇ ਰਹੇ ਆ ਕਿ ਵੇਖੋ ਜੀ ਗੱਲ ਇਹ ਆ ਕਿ ਇਹ ਕੋਈ ਲਿਖਤ ਟਿੱਪਣੀਆਂ ਨਹੀਂ। ਤਾਂ ਦੂਸਰੇ ਪਾਸੇ ਜੇ ਡੱਲੇਵਾਲ ਸਾਹਿਬ ਨੂੰ ਵੇਖੀਏ ਤੇ ਉਹ ਕਹਿ ਰਹੇ ਨੇ ਕਿ ਇੱਕ ਪਾਸੜ ਤੱਥ ਪੇਸ਼ ਕੀਤੇ ਗਏ ਆ।
ਹੂੰ ਹੂੰ
ਇਧਰੋਂ ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਆ ਉਹਨਾਂ ਨੇ ਵੀ ਇਸ ਟਿੱਪਣੀ ਨੂੰ ਗਲਤ ਕਰਾਰ ਦਿੱਤਾ ਕਿ ਇਹ ਟਿੱਪਣੀ ਜਿਹੜੀ ਆ ਉਹ ਗਲਤ ਆ।
ਹੂੰ ਹੂੰ
ਹਾਲਾਂਕਿ ਦੇਖੋ ਗੱਲ ਇਹ ਆ ਕਿ ਕੋਰਟ ਦੇ ਵਿੱਚ ਜਿਹੜੀ ਸੁਣਵਾਈ ਹੋ ਰਹੀ, ਇਸੇ ਕੋਰਟ ਦੇ ਵਿੱਚੋਂ ਹੀ ਸ਼ੁਭਕਰਨ ਸਿੰਘ ਦੇ ਮਾਮਲੇ ਦੇ ਵਿੱਚ ਇੱਕ ਕਮੇਟੀ ਦਾ ਗਠਨ ਵੀ ਹੋਇਆ ਜਿਹੜਾ ਸਵਾਗਤਯੋਗ ਫੈਸਲਾ ਆ। ਹੁਣ ਤੁਸੀਂ ਉਹਨੂੰ ਤੇ ਨਕਾਰੋਗੇ ਨਹੀਂ, ਕਿਉਂਕਿ ਉਹ ਤੁਹਾਡੇ ਮੰਗ ਅਨੁਸਾਰ ਜਾਇਜ਼ ਆ ਕਿ ਹਾਂਜੀ ਉਹ ਕਮੇਟੀ ਜਿਹੜੀ ਆ ਸਾਬਕਾ ਜੱਜ ਦੀ ਅਗਵਾਈ ਦੇ ਹੇਠ ਬਣਨੀ ਚਾਹੀਦੀ ਆ, ਉਹ ਸਾਰਾ ਕੁਝ ਤੇ ਤੁਸੀਂ ਮੰਨ ਰਹੇ ਹੋ ਕਿ ਹਾਂ ਇਹ ਤਾਂ ਠੀਕ ਹੋ ਗਿਆ।
ਜੀ ਜੀ ਹੂੰ ਹੂੰ
ਪਰੰਤੂ ਜਿੱਥੇ ਉਹ ਤੁਹਾਨੂੰ ਗਲਤ ਕਹਿ ਦਿੰਦੇ ਆ ਕਿ ਬਈ ਜਵਾਕਾਂ ਨੂੰ ਅੱਗੇ ਨਾ ਲਾਓ ਜਾਂ ਇਸ ਤਰ੍ਹਾਂ ਦੇ ਹਥਿਆਰ ਨਾ ਲਹਿਰਾਓ, ਤੁਸੀਂ ਆਪਣਾ ਪ੍ਰੋਟੈਸਟ ਦਾ ਅਧਿਕਾਰ ਵਰਤਣ ਵਾਸਤੇ ਕਿਸੇ ਦਾ ਅਧਿਕਾਰ ਜਿਹੜਾ ਉਹ ਨਹੀਂ ਖੋਹ ਸਕਦੇ, ਫਿਰ ਤੁਸੀਂ ਕਹੋਗੇ ਨਹੀਂ ਨਹੀਂ ਅਸੀਂ ਨਹੀਂ ਮੰਨਦੇ।
ਜੀ ਜੀ।
ਆਲਵੇਜ਼ ਹੈ, ਇੱਦਾਂ ਹੀ ਵਾਪਰਦਾ। ਤਾਂ ਖੈਰ ਗੱਲ ਇਹ ਹੈ ਕਿ ਇਹਨਾਂ ਨੇ ਇਨਕਾਰ ਕਰ ਦਿੱਤਾ, ਪਰ ਅੱਜ ਵੱਡੀ ਗੱਲ ਜਿਹੜੀ ਹੈ ਉਹ ਇਹ ਇਹਨਾਂ ਨੇ ਕਹੀ ਹੈ ਕਿਸਾਨ ਆਗੂਆਂ ਨੇ ਕਿ ਬਈ ਅਸੀਂ ਹੁਣ ਇੱਥੇ ਹੀ ਬੈਠਾਂਗੇ, ਮਤਲਬ ਕਿ ਸ਼ੰਭੂ ਤੇ ਜਿਹਦੀ ਸੰਭਾਵਨਾ ਸੀਗੀ ਉਹ ਅੱਜ ਇਹਨਾਂ ਨੇ ਕਹਿ ਲਓ ਕਿ ਤਸਦੀਕ ਕਰ ਦਿੱਤੀ ਆ। ਇਹਨਾਂ ਨੇ ਕਿਹਾ ਕਿ ਅਸੀਂ ਉਦੋਂ ਤੀਕਰ ਨਹੀਂ ਜਾਵਾਂਗੇ ਜਦੋਂ ਤੀਕਰ ਬੈਰੀਕੇਡ ਨਹੀਂ ਖੋਲਣਗੇ। ਤੇ ਜਿਹੜੇ ਦੂਜੇ ਰਾਜਾਂ ਦੇ ਹੈਗੇ ਆ ਜੀ ਕਿਸਾਨ, ਉਹ ਟਰੈਕਟਰ ਟਰਾਲੀਆਂ, ਕਿਉਂਕਿ ਟਰੈਕਟਰ ਟਰਾਲੀਆਂ ਉਹ ਕਹਿੰਦੇ ਆ ਜੀ ਕਿ ਇਹ ਟਰੈਕਟਰ ਟਰਾਲੀਆਂ ਮੋਡੀਫਾਈ ਕਰਕੇ ਜਦੋਂ ਲਿਆਉਂਦੇ ਆ ਤਾਂ ਅਮਨ ਕਾਨੂੰਨ ਦੀ ਹਾਲਤ ਖਰਾਬ ਹੁੰਦੀ ਆ।
ਹੂੰ ਹੂੰ
ਸੋ ਲਿਹਾਜ਼ਾ ਅਸੀਂ ਹੁਣ ਇਹ ਕਿਹਾ ਕਿ ਟਰੈਕਟਰ ਟਰਾਲੀਆਂ ਤੋਂ ਬਿਨਾਂ ਜਿਹੜੇ ਦੂਜੇ ਦੇਸ਼ ਦੇ ਰਾਜਾਂ ਦੇ ਕਿਸਾਨ ਨੇ ਉਹ ਦਿੱਲੀ ਪਹੁੰਚਣ। ਹੁਣ ਮਤਲਬ ਕਿ ਅੱਗੇ ਪਿਛਲੀ ਜਿਹੜੀ ਕਾਲ ਸੀਗੀ ਉਹ ਤੇ ਤੁਹਾਨੂੰ ਪਤਾ ਸੀ ਫੇਲ ਕਰ ਗਈ, ਹੁਣ ਫੇਰ ਕਹਿ ਰਹੇ ਨੇ।
ਜੀ
ਪਰ ਆਪ ਦਾ ਸਰਵਣ ਸਿੰਘ ਪੰਧੇਰ ਉਹਨਾਂ ਨੇ ਸਾਫ਼ ਕਰ ਦਿੱਤਾ ਰੁਖ ਕਿ ਅਸੀਂ ਇੱਥੇ ਬੈਠਾਂਗੇ, ਅਸੀਂ ਇੱਥੇ ਬੈਠਾਂਗੇ।
ਜੀ
ਤਾਂ ਫੇਰ ਗੱਲ ਉੱਥੇ ਦੀ ਉੱਥੇ ਆ ਕਿ ਜੇ ਤੁਸੀਂ ਇਹ ਪਹਿਲਾਂ ਹੀ ਆਪਣੇ ਕੈਡਰ ਨੂੰ ਕਹਿ ਕੇ ਤੁਰਦੇ ਕਿ ਜਿੱਥੇ ਵੀ ਬੈਰੀਕੇਡਿੰਗ ਹੋਈ ਆਪਾਂ ਉੱਥੇ ਬੈਠ ਕੇ ਪੱਕਾ ਮੋਰਚਾ ਲਾਉਣਾ, ਤਾਂ ਮੇਰੇ ਖਿਆਲ ਦੇ ਨਾਲ ਪਰਿਸਥਿਤੀਆਂ ਇੱਥੋਂ ਤੱਕ ਪਹੁੰਚਦੀਆਂ ਨਾ, ਨਾ ਕੋਰਟ ਨੂੰ ਦਖਲ ਦੇਣੇ ਪੈਂਦੇ, ਨਾ ਕੋਈ ਮੁੰਡਾ ਮਰਦਾ, ਨਾ ਕਿਸੇ ਦੇ ਅੱਖ 'ਚ ਸ਼ਰੇ ਵੱਜਦੇ, ਨਾ ਕਿਸੇ ਦੇ ਲੱਕ 'ਚ ਸ਼ਰੇ ਵੱਜਦੇ। ਤਾਂ ਸਵਾਲ ਇਸ ਵਾਰੀ ਬਹੁਤ ਹੋ ਰਹੇ ਨੇ ਤੇ ਤੁਹਾਨੂੰ ਪਤਾ ਹੀ ਹੈ ਸ਼ੁਭਕਰਨ ਦੇ ਭੋਗ ਦੇ ਚੜ੍ਹਾਵੇ ਤੇ ਕਿੰਨੇ ਲੋਕ ਨਾਰਾਜ਼ ਨੇ ਇਸ ਮਾਮਲੇ 'ਚ ਕਿ ਦਿੱਲੀ ਦਾ ਅੰਦੋਲਨ ਅੱਗੇ ਦੁਸ਼ਮਣੀਆਂ ਮਿਟਾ ਗਿਆ ਸੀ, ਫਰਕ ਮਿਟਾ ਗਿਆ ਸੀਗਾ, ਜਦ ਕਿ ਇਸ ਵਾਰੀ ਉਲਟਾ ਹੋ ਰਿਹਾ ਕਿ ਹੁਣ ਤੁਸੀਂ ਸੋਸ਼ਲ ਮੀਡੀਆ ਦੇਖ ਲਓ ਜਾਂ ਪਿੰਡਾਂ 'ਚ ਦੇਖ ਲਓ ਕਿ ਜਿਹੜੀਆਂ ਇਹ ਇਕਾਈਆਂ ਬਣੀਆਂ ਨੇ ਉਹ ਆਪਸ ਦੇ ਵਿੱਚ ਖੈਬੜ ਵੀ ਰਹੀਆਂ।
ਹੂੰ ਜੀ ਮਿੰਟੂ ਜੀ, ਪੰਜਾਬ ਦੇ ਸ਼ਹਿਰਾਂ ਦੇ ਵਿੱਚ 40% ਜੋੜੇ couples IVF ਕਰਵਾਉਣ ਲਈ ਮਜਬੂਰ ਹੋ ਰਹੇ ਨੇ, ਇਹਦਾ ਕੀ ਵੇਰਵਾ ਜੀ?
ਦੇਖੋ, ਬਿਲਕੁਲ ਇਹਦਾ ਵੇਰਵਾ ਜਿਹੜਾ ਹੈ ਉਹ ਖੁਦ ਸਿਹਤ ਮੰਤਰੀ ਨੇ ਦਿੱਤਾ ਹੈ। ਜਦੋਂ ਕੋਈ ਅੰਕੜੇ ਸਿਹਤ ਮਹਿਕਮਾ ਪੇਸ਼ ਕਰਦਾ ਹੈ ਜਾਂ ਸਿਹਤ ਮੰਤਰੀ ਪੇਸ਼ ਕਰਦੇ ਆ ਤਾਂ ਇਹਦਾ ਮਤਲਬ ਇਹ ਹੈ ਕਿ ਆਪਾਂ ਉਹਨਾਂ ਨੂੰ ਪ੍ਰਮਾਣਿਤ ਮੰਨ ਸਕਦੇ ਹਾਂ, ਆਪਾਂ ਉਹਨਾਂ ਨੂੰ ਭਰੋਸੇਯੋਗ ਮੰਨ ਸਕਦੇ ਹਾਂ, ਅਧਿਕਾਰਤ ਵੀ ਮੰਨ ਸਕਦੇ ਹਾਂ। ਤਾਂ ਦਰਅਸਲ ਕੀ ਹੈ ਕਿ ਇਹ ਬਹਿਸ ਹੋ ਰਹੀ ਸੀਗੀ ਜਦੋਂ ਕੁਛ ਮੁੱਦਿਆਂ ਤੇ ਸਦਨ ਦੇ ਵਿੱਚ ਕੁਛ ਮੁੱਦੇ ਗੂੰਜ ਰਹੇ ਸਨ, ਜਿਹਦੇ 'ਚ ਭੁੱਕੀ ਦਾ ਮੁੱਦਾ ਪ੍ਰਮੁੱਖਤਾ ਦੇ ਨਾਲ ਦੇਖ ਲਓ ਮੀਡੀਆ 'ਚ ਛਪ ਵੀ ਗਿਆ, ਆਪਾਂ ਵੀ ਸੁਣਾ ਦਿੱਤਾ।
ਹੂੰ ਹੂੰ
ਕਿੰਨੀ ਉਹਦੇ ਤੇ ਲੋਕਾਂ ਨੇ ਉਤਸੁਕਤਾ ਦੇ ਨਾਲ ਜਾਣਕਾਰੀ ਹਾਸਲ ਕੀਤੀ, ਜਾਣਕਾਰੀ ਦਿੱਤੀ। ਪਰ ਵੇਖੋ ਜਿਹੜਾ ਅਸਲ ਮੁੱਦਾ ਹੈ, ਜਿਹੜਾ ਹਰੇਕ ਬੰਦੇ ਦਾ ਮੁੱਦਾ, ਹਰੇਕ ਬੰਦੇ ਦਾ ਹੀ ਨਹੀਂ, ਉਹਦੇ ਨਾਲ ਗਾਂਹ ਜਿਹੜੀਆਂ ਆਉਣ ਵਾਲੀਆਂ ਨਸਲਾਂ ਉਹਦਾ ਮੁੱਦਾ, ਉਹਦੀ ਗੱਲ ਹੀ ਨਹੀਂ ਕਿਸੇ ਨੇ ਕੀਤੀ।
ਹੂੰ
ਦਰਅਸਲ ਇਹ ਜੋ ਪਲੀਤ ਆਪਣਾ ਵਾਤਾਵਰਣ ਹੈ ਉਹਦੇ ਤੇ ਗੱਲਬਾਤ ਹੋਈ ਸੀਗੀ ਤੇ ਇਹਦੀ ਚਰਚਾ ਜਿਹੜੀ ਸ਼ੁਰੂ ਹੋਈ ਸੀ ਉਹ ਹੋਈ ਸੀਗੀ ਜੋ ਸੁਖਵਿੰਦਰ ਸੁੱਖੀ ਜੀ ਨੇ, ਵਿਧਾਇਕ ਆ ਅਕਾਲੀ ਦਲ ਦੇ, ਉਹਨਾਂ ਵੱਲੋਂ ਇਹ ਮੁੱਦਾ ਚੁੱਕਿਆ ਗਿਆ ਸੀ, ਉਸ ਤੋਂ ਬਾਅਦ ਬਹਿਸ ਹੋਈ ਆ। ਤਾਂ ਇਹਦੇ ਤੇ ਜਦੋਂ ਗੱਲ ਚੱਲੀ ਆ ਤਾਂ ਫਿਰ ਇਹਨਾਂ ਨੇ, ਯਾਨੀ ਜਿਹੜੇ ਸਾਡੇ ਸਿਹਤ ਮੰਤਰੀ ਆ ਡਾਕਟਰ ਬਲਬੀਰ, ਇਹਨਾਂ ਨੇ ਕਿਹਾ ਕਿ 40% ਜੋੜੇ IVF ਕਰਾਉਣ ਲਈ ਮਜਬੂਰ ਆ ਕਿਉਂਕਿ ਆਪਣੇ ਆਪ ਬੱਚਾ ਹੁੰਦਾ ਹੀ ਨਹੀਂ ਤੇ ਉਹਨਾਂ ਨੂੰ ਮਜਬੂਰਨ ਡਾਕਟਰ ਦੇ ਕੋਲ ਜਾਣਾ ਪੈਂਦਾ।
ਹੂੰ
ਤੇ ਇਹਦਾ ਵੱਡਾ ਕਾਰਨ ਇਹੋ ਆ ਕਿ ਔਰਤਾਂ ਦਾ ਇਹਦੇ 'ਚ ਦੋਸ਼ ਨਹੀਂ ਹੈ, ਸਿਰਫ ਤੇ ਸਿਰਫ ਮਾਮਲਾ ਜਿਹੜਾ ਵਾਤਾਵਰਨ ਨਾਲ ਜੁੜਦਾ।
ਜੀ।
ਹਾਲਾਂਕਿ ਦੇਖੋ ਇਹਦੇ ਹੋਰ ਵੀ ਕਈ ਕਾਰਨ ਹੋ ਸਕਦੇ ਆ, ਨਸ਼ਾ ਵੀ ਹੋ ਸਕਦਾ ਜਾਂ ਕੋਈ ਹੋਰ ਕਾਰਨ ਵੀ ਹੋ ਸਕਦਾ, ਪਰ ਸਿਹਤ ਮੰਤਰੀ ਸਿਆਣੇ ਆਦਮੀ ਆ, ਪੜ੍ਹੇ ਲਿਖੇ ਆ, ਸਿਹਤ ਵਿਗਿਆਨ ਦੇ ਨਾਲ ਜੁੜੇ ਹੋਏ ਆ, ਪਰ ਜੋ ਕਾਰਨ ਦੱਸ ਰਹੇ ਉਹ ਵੀ ਇੱਕ ਬਹੁਤ ਵੱਡਾ ਕਾਰਨ ਹੋ ਸਕਦਾ। ਪਰ ਚਲੋ ਇਹ ਸਾਰੀਆਂ ਗੱਲਾਂ ਆਪਾਂ ਮੰਨ ਲਈਆਂ ਵਿਜੇ ਜੀ।
ਹੂੰ
ਹੁੰਦਾ ਕੀ ਹੈ ਕਿ ਚਿੰਤਨ, ਅਸੀਂ ਨਸ਼ੇ ਤੇ ਵੀ ਚਿੰਤਨ ਹੀ ਕਰ ਰਹੇ ਹਾਂ, ਫਰਟੀਲਾਈਜ਼ਰ ਦੀ, ਕੀਟਨਾਸ਼ਕ ਦੀ ਜਿਹੜੀ ਵਰਤੋਂ ਉਹਦਾ ਵੀ ਚਿੰਤਨ ਹੀ ਕਰ ਰਹੇ ਹਾਂ, ਵਾਤਾਵਰਨ ਉਹਦਾ ਵੀ ਸਾਡਾ ਚਿੰਤਨ ਹੀ ਚੱਲ ਰਿਹਾ।
ਹੂੰ ਹੂੰ ਜੀ।
ਸਾਡਾ ਚਿੰਤਨ ਮੁੱਕਿਆ, ਇਹ ਮਤਲਬ ਕਿ ਮੁੱਕਣਾ ਹੀ ਨਹੀਂ ਕਦੇ, ਪਰ ਐਕਸ਼ਨ ਨਹੀਂ ਹੈਗਾ।
ਹੂੰ ਜੀ। ਹੂੰ ਹੂੰ
ਹੁਣ ਵੀ ਤੁਸੀਂ ਦੇਖੋ ਵੀ ਚਰਚਾ ਕਰਨ ਉਪਰੰਤ ਤੁਸੀਂ ਕੋਈ ਨੀਤੀਗਤ ਫੈਸਲਾ ਲਿਆ, ਤੁਸੀਂ ਕੋਈ ਬਈ ਜੇ ਤੁਹਾਨੂੰ ਇਹ ਲੱਗਦਾ ਕਿ ਸਾਡੀਆਂ ਤਾਂ ਇੱਥੇ ਪੀੜ੍ਹੀਆਂ ਖਰਾਬ ਹੋ ਰਹੀਆਂ ਨੇ, ਤੇ ਫਿਰ ਤੁਹਾਨੂੰ ਚਾਹੀਦਾ ਕਿ ਘੱਟੋ ਘੱਟ ਇੰਨਾ ਕੁ ਉੱਥੇ ਸਹਿਮਤੀ ਬਣਾ ਕੇ ਆਪਣਾ ਪੱਖ ਦੁਨੀਆ 'ਚ ਰੱਖੋ ਕਿ ਹਾਂ ਬਈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹਦੇ ਤੇ ਇੱਕ ਵਿਆਪਕ discussion ਕਰਾਂਗੇ ਸਦਨ ਦੇ ਵਿੱਚ, ਹਾਊਸ ਦੇ ਵਿੱਚ।
ਜੀ। ਹੂੰ ਹੂੰ
ਇਹਨਾਂ ਤੇ ਕੰਮ ਕਰ ਸਕਦੇ ਹੋ ਨਾ।
ਜੀ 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 ਜੀ। ਤੇ ਮਿੰਟੂ ਜੀ, ਉਹ ਵਿਜੀਲੈਂਸ ਵਾਲੀ ਪੂਜਾ ਕਿਵੇਂ ਆ?
ਪੂਜਾ ਬਸ ਉਵੇਂ ਹੀ ਹੈ ਹੁਣ ਜਿਵੇਂ ਹਵਾਲਾਤਨਾਂ ਹੁੰਦੀਆਂ ਨੇ, ਹਵਾਲਾਤ ਦੇ ਵਿੱਚ ਪੂਜਾ ਕਿਵੇਂ ਆ, ਕੀ ਕਰਦੀ ਸੀ, ਹੁਣ ਬਸ ਇਹੋ ਆ ਕਿ ਫਰਸ਼ ਤੇ ਪਈ ਪੁਲਿਸ ਤੋਂ ਡਰਦੀ ਸੀਗੀ।
ਜੀ।
ਖੈਰ ਗੱਲ ਇਹ ਆ ਕਿ ਇਹ ਪੂਜਾ ਜਿਹੜੀ ਆ ਵਿਜੀਲੈਂਸ ਵਾਲੀ, ਇਹਨੂੰ ਗ੍ਰਿਫਤਾਰ ਕੀਤਾ ਅਸਲੀ ਪੁਲਿਸ ਨੇ, ਕਿਉਂਕਿ ਇਹ ਨਕਲੀ ਵਿਜੀਲੈਂਸ ਵਾਲੀ ਸੀਗੀ।
ਹੂੰ ਹੂੰ ਹੂੰ
ਇਹਨਾਂ ਦਾ ਕੰਮ ਕੀ ਸੀਗਾ ਕਿ ਇਹ ਉਹ ਜਿਵੇਂ ਉਹ ਫਿਲਮ ਨਹੀਂ ਸੀਗੀ ਸਪੈਸ਼ਲ 26 ਅਕਸ਼ੇ ਕੁਮਾਰ ਹੋਰਾਂ ਦੀ, ਅਨੁਪਮ ਖੇਰ ਵੀ ਸੀ ਸ਼ਾਇਦ, ਬੜੀ ਘੈਂਟ ਸੀਗੀ, ਉਹੀ ਗੇਮ ਸੀ ਇਹਨਾਂ ਦੀ, ਮੈਨੂੰ ਲੱਗਦਾ ਦੇਖੀ ਹੋਣੀ ਇਹਨਾਂ ਨੇ।
ਹਾਂਜੀ ਜੀ ਜੀ ਹਾਂਜੀ। ਹੂੰ
ਇਹਦਾ ਪਤੀ ਆ ਹਰਦੀਪ, ਉਹ ਹਾਲੇ ਗ੍ਰਿਫਤਾਰ ਨਹੀਂ ਹੋਇਆ, ਕੁਝ ਸਾਥੀ ਇਹਨਾਂ ਦੇ ਗ੍ਰਿਫਤਾਰ ਜਿਹੜੇ ਆ ਉਹ ਹੋ ਗਏ ਸੀਗੇ। ਇਹਨਾਂ ਨੇ ਇੱਥੇ ਨਾ ਇੱਕ ਪਿੰਡ ਸੀਗਾ ਸਮਰਾਲੇ ਦੇ ਲਾਗੇ, ਉਹ ਬੰਦੇ ਨੇ ਆਪਣੀ ਕੋਈ ਜ਼ਮੀਨ ਵੇਚੀ ਸੀ 17-18 ਕਿੱਲੇ, ਤੇ ਉਹਨੂੰ ਨੋਟਿਸ ਭੇਜ ਦਿੱਤਾ ਇਹਨਾਂ ਨੇ, ਮਤਲਬ ਕਿ ਐਵੇਂ ਫਰਜ਼ੀ ਜਾ ਕਿ ਦੇਖ ਤੂੰ ਜਿਹੜੀ ਜ਼ਮੀਨ ਵੇਚੀ ਆ ਉਹ ਤੇ ਪੰਚਾਇਤ ਦੇ ਨਾਮ ਬੋਲਦੀ ਆ, ਤੇ ਆ ਜਾ ਭਾਈ।
ਹਾਂ ਹਾਂ ਜੀ।
ਤੇ ਵਿਜੀਲੈਂਸ ਦਫ਼ਤਰ ਸੱਦਿਆ। ਬਾਅਦ ਦੇ ਵਿੱਚ ਉਹ ਡਰ ਗਿਆ, ਉਹਨੇ ਸੌਦਾ ਮੁਕਾ ਲਿਆ ਇਹਨਾਂ ਦੇ ਨਾਲ 25 ਲੱਖ ਦੇ ਵਿੱਚ। ਫਿਰ ਉਹਦੇ ਤੋਂ 27,000 ਰੁਪਈਆ ਨਗਦ ਲੈ ਗਏ, ਨਾਲ ਫੋਨ ਲੈ ਗਏ ਤੇ ਚੈੱਕ ਵੀ ਲੈ ਗਏ। ਕਹਿੰਦੇ ਕੋਈ ਗੱਲ ਨਹੀਂ, ਜਦੋਂ ਤੂੰ ਕੈਸ਼ ਕਰਾ ਦੇਂਗਾ ਫਿਰ ਕੋਈ ਨਹੀਂ, ਫਿਰ ਦੇਖੀ ਜਾਊਗੀ।
ਅੱਛਾ ਜੀ।
ਉਸ ਤੋਂ ਬਾਅਦ ਇਹਨਾਂ ਨੇ ਧਮਕੀਆਂ ਦੇਣ ਦਾ ਸਿਲਸਿਲਾ ਆਰੰਭ ਦਿੱਤਾ। ਉਹ ਫਿਰ ਡਰਦਾ ਕਿਤੇ ਪੁਲਿਸ ਕੋਲ ਚਲੇ ਗਿਆ ਤੇ ਪੁਲਿਸ ਦੇ ਰਡਾਰ ਤੇ ਆ ਗਏ। ਕੁਝ ਬੰਦੇ ਪਹਿਲਾਂ ਫੜੇ ਗਏ ਸਨ।
ਹੂੰ
ਜਦੋਂ ਗ੍ਰਿਫਤਾਰੀਆਂ ਹੋਈਆਂ ਫਿਰ ਬਾਅਦ ਚ ਪਤਾ ਲੱਗਿਆ ਕਿ ਹਰਿਆਣੇ ਦੇ ਇਲਾਕੇ ਦੇ ਵਿੱਚ ਸ਼ਾਇਦ ਇੱਧਰ ਕੋਈ ਪਿੰਡ ਸੀਗਾ ਇਹਦੇ ਲਾਗੇ, ਕਿ ਇਹਨਾਂ ਨੇ ਉੱਥੇ ਵੀ ਇੱਕ ਬਹੁਤ ਵੱਡਾ ਕਾਂਡ ਕੀਤਾ।
ਹੂੰ
ਮਤਲਬ ਇੱਕ ਟਿਕਾਣੇ ਤੇ ਰੇਡ ਮਾਰੀ, ਰੇਡ ਮਾਰ ਕੇ ਦੱਸਿਆ ਕਿ ਅਸੀਂ ਤੇ CBI ਤੋਂ ਆਏ ਹਾਂ, CBI ਤੋਂ ਆਏ ਆ, ਤੇ ਬਈ ਉਸ ਤੋਂ ਬਾਅਦ ਇਹਨਾਂ ਨੇ 52 ਲੱਖ ਰੁਪਏ ਦੀ ਵਸੂਲੀ ਕੀਤੀ।
ਹੂੰ ਉਹ ਅੱਛਾ ਜੀ।
52 ਲੱਖ ਰੁਪਏ, ਯਾਨੀ ਮੋਢੇ ਹੱਥ ਮਾਰਦੇ ਸੀ।
ਹੂੰ
ਹੁਣ ਇਹ ਦੋਵੇਂ ਜੀ ਜਿਹੜੇ ਫਰਾਰ ਚੱਲਦੇ ਪਏ ਸੀ, ਲਾਡੋ ਵਾਲੇ ਟੋਲ ਪਲਾਜ਼ੇ ਤੇ, ਜਿਹੜਾ ਹੈਗਾ ਨਾ ਲਾਡੋ ਵਾਲਾ ਟੋਲ ਪਲਾਜ਼ਾ, ਉਹਦੇ ਤੇ ਕਿਤੇ ਇਹਨਾਂ ਨੂੰ ਲੱਗਿਆ ਪੁਲਿਸ ਨੂੰ ਕਿ ਹਾਂ ਬਈ ਇਹ ਬੀਬੀ ਤੇ ਇੱਧਰੋਂ ਗੁਜ਼ਰ ਰਹੀ ਆ, ਇਹ ਟੈਕਸੀ ਤੇ ਜਾ ਰਹੀ ਸੀ ਪੂਜਾ, ਤੇ ਉਹਨਾਂ ਨੇ ਆਖਿਆ ਕਿ ਆ ਜਾ ਬੀਬੀ ਪੂਜਾ, ਹੁਣ ਤੇਰਾ ਟਿਕਾਣਾ ਦੂਜਾ ਉਹ ਹੋਏਗਾ ਹਵਾਲਾ, ਇਹਨੂੰ ਫੜ ਲਿਆ।
ਜੀ, ਹੂੰ ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਦੇਖੋ ਖੁਸ਼ਨੁਮਾ ਖਬਰ ਅੱਜ ਦੀ ਜਿਹੜੀ ਹੈ, ਜਾਂ ਕਹਿ ਲਓ ਕਿ ਇਸ ਹਫ਼ਤੇ ਦੀ ਆਖਰੀ ਖੁਸ਼ਨੁਮਾ ਖਬਰ ਹੈ ਜਿਹੜੀ, ਉਹ ਹੈਗੀ ਆ ਇੱਕ ਮੁੰਡਾ ਆਪਣੇ ਇੱਥੇ ਕੁੰਵਰ ਅਮਰਤਵੀਰ ਸਿੰਘ, ਉਹਨੇ ਇੱਕ ਨਵਾਂ ਰਿਕਾਰਡ ਬਣਾਇਆ ਹੈ ਵਰਲਡ ਰਿਕਾਰਡ ਸਰਟੀਫਿਕੇਸ਼ਨ ਲੰਡਨ ਦੀ ਬੁੱਕ ਦੇ ਵਿੱਚ।
ਹੂੰ ਹੂੰ
ਉਸ ਬੰਦੇ ਨੇ ਇੱਕ ਲੱਤ ਚੁੱਕ ਕੇ 86 ਪੁਸ਼ਅਪ ਲਾਏ ਨੇ ਇੱਕ ਮਿੰਟ ਦੇ ਵਿੱਚ।
ਉਹ ਬੱਲੇ।
ਘੈਂਟ ਹੈ ਮੁੰਡਾ।
ਹੂੰ
ਇਸ ਮੁੰਡੇ ਨੇ ਇਸ ਤੋਂ ਪਹਿਲਾਂ ਬਰੂਸ ਲੀ ਦਾ ਰਿਕਾਰਡ ਤੋੜ ਦਿੱਤਾ ਸੀ। 20 ਪਾਉਂਡ ਭਾਰ ਚੁੱਕ ਕੇ 86 ਫਿੰਗਰ ਟਿਪ ਪੁਸ਼ਅਪ ਜਿਹੜੇ ਸੀਗੇ ਉਹ ਇਹਨੇ ਲਾਏ ਸੀਗੇ, ਜਿਹੜਾ ਕਿ ਬਰੂਸ ਲੀ ਦਾ ਰਿਕਾਰਡ ਸੀ, ਇਸਨੇ ਤੋੜ ਦਿੱਤਾ ਸੀਗਾ।
ਅੱਛਾ ਜੀ। ਵਾਹ।
ਖੈਰ ਇਹ ਮੈਨੂੰ ਲੱਗਦਾ ਜਮੇ ਰਿਕਾਰਡ ਤੋੜਨ ਵਾਸਤੇ ਆ ਤੇ ਇਹ ਰਿਕਾਰਡ
ਫਿੰਗਰ ਟਿਪ ਪੁਸ਼ਅਪ ਮਿੰਟੂ ਜੀ, ਮੇਰੇ ਤਾਂ ਸੁਣ ਕੇ ਉਂਗਲਾਂ ਦੁਖਣ ਲੱਗ ਗਈਆਂ।
<laughs> ਬਸ ਇਹ ਤੋੜੀ ਚੱਲ ਤੋੜੀ ਚੱਲ ਤੂੰ ਲੋਕਾਂ ਦੇ ਰਿਕਾਰਡ ਮਿੱਤਰਾਂ ਵੇਖੀ ਕਿਤੇ ਦਿਲ ਨਾ ਕਿਸੇ ਦਾ ਤੋੜ।
ਕਿਆ ਬਾਤ ਹੈ, ਕਿਆ ਬਾਤ ਹੈ।